ਨਿਊ ਪਲਿਮਥ ਦੀ ਅਦਾਲਤ ਨੇ ਇੱਕ ਮਾਈਗ੍ਰੈਂਟ ਵਰਕਰ ਨੂੰ ਰਿਹਾਅ ਕਰ ਦਿੱਤਾ ਹੈ, ਕਿਉਂਕਿ ਅਦਾਲਤ ਦੇ ਵਿੱਚ ਉਸ ਦੇ ਦੋਸ਼ ਸਾਬਤ ਨਹੀਂ ਹੋ ਸਕੇ ਸਨ। ਦੱਸ ਦਈਏ ਕਿ ਉਸਨੇ ਬੇਕ ਹਾਊਸ ਦੇ ਸ਼ੈਫ ਉੱਤੇ ਹਮਲਾ ਕੀਤਾ ਸੀ। ਉਸ ਦਾ ਕਹਿਣਾ ਸੀ ਕਿ ਉਸਨੇ ਹਮਲਾ ਤਾਂ ਕੀਤਾ ਕਿਉਂਕਿ ਉਹ ਨਸਲੀ ਟਿੱਪਣੀ ਤੋਂ ਭੜਕ ਗਿਆ ਸੀ। ਭਾਰਤੀ ਨਾਗਰਿਕ ਦਾਰਾ ਸਿੰਘ, ਜੋ ਇਕੱਤੀ ਵਰ੍ਹਿਆਂ ਦਾ ਹੈ ਤੇ ਡਿਲੀਵਰੀ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਪੀੜਤ ਨੂੰ ਧੱਕੇ ਵੀ ਮਾਰੇ ਸਨ, ਲੱਤਾਂ ਵੀ ਮਾਰੀਆਂ ਸਨ ਅਤੇ ਉਸ ਨੂੰ ਕੁੱਟਿਆ ਵੀ ਸੀ, ਜਿਸ ਕਾਰਨ ਉਸ ਨੂੰ ਦਿਮਾਗੀ ਅਤੇ ਸਰੀਰਕ ਦੋਵੇਂ ਝਟਕੇ ਲੱਗੇ ਸਨ। ਇਹ ਘਟਨਾ ਸਤਾਈ ਜੂਨ ਨੂੰ ਹੋਈ ਸੀ, ਜਦੋਂ ਸਿੰਘ ਨਿਊ ਪਲਿਮਥ ਦੇ ਸਪਾਈਸ ਅਰੋਮਾ ਰੈਸਟੋਰੈਂਟ ਵਿੱਚ ਸ਼ਰਾਬ ਪੀ ਰਿਹਾ ਸੀ। ਰਾਤ ਲਗਭਗ ਨੌਂ ਵਜੇ ਉਹ ਆਪਣੇ ਦੋਸਤ ਨਾਲ ਬਾਹਰ ਨਿਕਲਿਆ, ਜਿੱਥੇ ਉਸ ਦੀ ਬਹਿਸ ਪਾਸਲੇ ਬੇਕਰ ਦੇ ਸ਼ੈਫ ਨਾਲ ਹੋ ਗਈ, ਜੋ ਕਾਰੋਬਾਰ ਬੰਦ ਉਸ ਵੇਲੇ ਕਰ ਰਿਹਾ ਸੀ। ਸਿੰਘ ਨੇ ਉਸ ਨੂੰ ਬਾਹਾਂ ਤੋਂ ਫੜ ਕੇ ਧੱਕਾ ਮਾਰਿਆ ਤੇ ਰੈਸਟੋਰੈਂਟ ਵੱਲ ਧੱਕ ਦਿੱਤਾ। ਜਦੋਂ ਪੀੜਤ ਨੇ ਆਪਣੇ ਆਪ ਨੂੰ ਛੁਡਾ ਕੇ ਸੜਕ ਪਾਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਿੱਛਾ ਕਰਕੇ ਫਿਰ ਦੁਬਾਰਾ ਉਸ ਦੇ ਲੱਤਾਂ ਮਾਰੀਆਂ। ਭੱਜਣ ਦੇ ਦੌਰਾਨ ਪੀੜਤ ਠੋਕਰ ਖਾ ਕੇ ਡਿੱਗ ਪਿਆ, ਜਿਸ ਕਰਕੇ ਉਸ ਦਾ ਸਿਰ ਹੇਠਾਂ ਵੱਜਿਆ ਅਤੇ ਉਹ ਬੇਹੋਸ਼ ਹੋ ਗਿਆ। ਸਿੰਘ ਨੇ ਉਸ ਨੂੰ ਖਿੱਚ ਕੇ ਇੱਕ ਗਲੀ ਵੱਲ ਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਰਾਹਗੀਰਾਂ ਨੇ ਉਸ ਨੂੰ ਰੋਕ ਲਿਆ। ਇਸ ਸਾਰੀ ਘਟਨਾ ਨਾਲ ਪੀੜਤ ਨੂੰ ਗੰਭੀਰ ਦਿਮਾਗੀ ਝਟਕਾ ਲੱਗਾ ਸੀ। ਪੁਲਿਸ ਨੇ ਸਿੰਘ ਨੂੰ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਅਤੇ ਪੀੜਤ ਨੇ ਉਸ ਤੇ ਨਸਲੀ ਟਿੱਪਣੀ ਕੀਤੀ ਸੀ। ਪਰ ਪੀੜਤ, ਜੋ ਕਿ ਫਿਜੀ ਵਿੱਚ ਜੰਮਿਆ ਭਾਰਤੀ ਮੂਲ ਦਾ ਹੈ, ਨੇ ਦਾਅਵਾ ਕੀਤਾ ਹੈ ਕਿ ਉਸ ਨੇ ਸਿੰਘ ਨੂੰ ਨਸਲੀ ਗਾਲਾਂ ਨਹੀਂ ਕੱਢੀਆਂ। ਇਸ ਤੇ ਜੱਜ ਸਟੀਫਨ ਹੈਰਪ ਨੇ ਕਿਹਾ ਹੈ ਕਿ ਹਮਲਾ ਲਗਾਤਾਰ ਤੇ ਗੰਭੀਰ ਹੈ। ਜੇ ਪੀੜਤ ਦਾ ਸਿਰ ਜ਼ਮੀਨ ਤੇ ਵੱਜਣ ਨਾਲ ਉਸ ਦੀ ਮੌਤ ਹੋ ਜਾਂਦੀ ਤਾਂ ਸਿੰਘ ਨੂੰ ਮੈਨਸਲਾਟਰ, ਜਾਣੀ ਕਿ ਗੈਰ ਇਰਾਦਤਨ ਕਤਲ ਦਾ ਦੋਸ਼ੀ ਮੰਨਿਆ ਜਾਣਾ ਸੀ। ਜੱਜ ਨੇ ਕਿਹਾ ਹੈ ਕਿ ਜੇਕਰ ਨਸਲੀ ਟਿੱਪਣੀਆਂ ਕੀਤੀਆਂ ਗਈਆਂ ਸਨ ਤਾਂ ਉਹ ਹਿੰਸਕ ਪ੍ਰਤੀਕਿਰਿਆ ਦਾ ਜਵਾਬ ਨਹੀਂ ਹੋ ਸਕਦੀਆਂ ਸਨ। ਫਿਰ ਵੀ ਅਦਾਲਤ ਨੇ ਸਿੰਘ ਦੇ ਪੱਖ ਨੂੰ ਕਈ ਹਾਲਾਤਾਂ ਵਿੱਚ ਧਿਆਨ 'ਚ ਰੱਖਿਆ। ਉਸ ਨੇ ਤੁਰੰਤ ਦੋਸ਼ ਕਬੂਲ ਲਿਆ, ਪਛਤਾਵਾ ਵੀ ਜ਼ਾਹਰ ਕੀਤਾ, ਪੀੜਤ ਨਾਲ ਰਿਸਟੋਰੇਟਿਵ ਜਸਟਿਸ ਮੀਟਿੰਗ ਵੀ ਕੀਤੀ ਤੇ ਹਾਦਸੇ ਤੋਂ ਬਾਅਦ ਉਸਨੇ ਸ਼ਰਾਬ ਪੀਣੀ ਵੀ ਛੱਡ ਦਿੱਤੀ। ਇਸ ਤੇ ਜੱਜ ਹੈਰਪ ਨੇ ਕਿਹਾ ਹੈ ਕਿ ਸਿੰਘ ਦੇ ਖਿਲਾਫ ਦੋਸ਼ ਲੱਗਣ ਨਾਲ ਉਸ ਦੀ ਨਿਊਜ਼ੀਲੈਂਡ ਦੀ ਯੋਗਤਾ ਅਤੇ ਵੀਜ਼ਾ ਪ੍ਰਭਾਵਿਤ ਹੋ ਸਕਦਾ ਹੈ। ਉਹ ਦੋ ਸਾਲਾਂ ਤੋਂ ਇੱਥੇ ਹੈ ਅਤੇ ਉਸ ਦਾ ਵੀਜ਼ਾ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲਾ ਹੈ। ਅਦਾਲਤ ਨੇ ਇਹ ਵੀ ਮੰਨਿਆ ਹੈ ਕਿ ਜੇਕਰ ਸਿੰਘ ਨੂੰ ਦੇਸ਼ ਤੋਂ ਡਿਪੋਰਟ ਕੀਤਾ ਗਿਆ ਤਾਂ ਇਸ ਨਾਲ ਉਸ ਦੀ ਬਿਮਾਰ ਮਾਤਾ ਕਾਫੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਦਾ ਇਲਾਜ ਤੇ ਘਰੇਲੂ ਖਰਚੇ ਸਿੰਘ ਭੇਜਦਾ ਹੈ। ਜੱਜ ਨੇ ਕਿਹਾ ਹੈ ਕਿ ਤੁਹਾਡੀ ਮਾਤਾ ਤੁਹਾਡੇ ਤੇ ਨਿਰਭਰ ਹੈ ਅਤੇ ਜੇ ਤੁਸੀਂ ਵਾਪਸ ਪਿੰਡ ਗਏ ਤਾਂ ਉੱਥੇ ਕੰਮ ਮਿਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਜੱਜ ਨੇ ਮੰਨਿਆ ਹੈ ਕਿ ਦੋਸ਼ ਦੀ ਗੰਭੀਰਤਾ ਘੱਟ ਹੈ ਤੇ ਸਜ਼ਾ ਦੇ ਨਤੀਜੇ ਬਹੁਤ ਗੰਭੀਰ ਹੋ ਸਕਦੇ ਹਨ। ਅਦਾਲਤ ਨੇ ਸਿੰਘ ਨੂੰ ਬਿਨਾਂ ਦੋਸ਼ ਸਾਬਤ ਹੋਏ ਰਿਹਾਅ ਕਰ ਦਿੱਤਾ ਹੈ, ਪਰ ਉਹਨਾਂ ਨੇ ਪੀੜਤ ਨੂੰ ਇੱਕ ਹਜ਼ਾਰ ਡਾਲਰ ਭਾਵਨਾਤਮਕ ਤੌਰ ਤੇ ਜੁਰਮਾਨਾ ਦੇਣ ਲਈ ਕਿਹਾ ਹੈ। ਸਿੰਘ ਦਾ ਦੋਸਤ, ਜੋ ਹਮਲੇ ਦੇ ਵਿੱਚ ਸ਼ਾਮਲ ਸੀ, ਅਜੇ ਤੱਕ ਅਦਾਲਤ 'ਚ ਆਪਣੀ ਪੁਸ਼ਟੀ ਨਹੀਂ ਕਰ ਸਕਿਆ ਹੈ।
ਨਿਊ ਪਲਿਮਥ ਦੀ ਅਦਾਲਤ ਨੇ ਇੱਕ ਮਾਈਗ੍ਰੈਂਟ ਵਰਕਰ ਨੂੰ ਰਿਹਾਅ ਕਰ ਦਿੱਤਾ ਹੈ ਕਿਉਂਕਿ ਅਦਾਲਤ ਦੇ ਵਿੱਚ ਉਸ ਦੇ ਦੋਸ਼ ਸਾਬਤ ਨਹੀਂ ਹੋ ਸਕੇ ਸਨ। ਦੱਸ ਦਈਏ ਕਿ ਉਸਨੇ ਬੇਕ ਹਾਊਸ ਦੇ ਸ਼ੈਫ ਉੱਤੇ ਹਮਲਾ ਕੀਤਾ ਸੀ। ਉਸ ਦਾ ਕਹਿਣਾ ਸੀ ਕਿ ਉਸਨੇ ਹਮਲਾ ਤਾਂ ਕੀਤਾ ਕਿਉਂਕਿ ਉਹ ਨਸਲੀ ਟਿੱਪਣੀ ਤੋਂ ਭੜਕ ਗਿਆ ਸੀ। ਭਾਰਤੀ ਨਾਗਰਿਕ ਦਾਰਾ ਸਿੰਘ, ਜੋ ਇਕੱਤੀ ਵਰ੍ਹਿਆਂ ਦਾ ਹੈ ਤੇ ਡਿਲੀਵਰੀ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਪੀੜਤ ਨੂੰ ਧੱਕੇ ਵੀ ਮਾਰੇ ਸਨ, ਲੱਤਾਂ ਵੀ ਮਾਰੀਆਂ ਸਨ ਅਤੇ ਉਸ ਨੂੰ ਕੁੱਟਿਆ ਵੀ ਸੀ, ਜਿਸ ਕਾਰਨ ਉਸ ਨੂੰ ਦਿਮਾਗੀ ਅਤੇ ਸਰੀਰਕ ਦੋਵੇਂ ਝਟਕੇ ਲੱਗੇ ਸਨ। ਇਹ ਘਟਨਾ ਸਤਾਈ ਜੂਨ ਨੂੰ ਹੋਈ ਸੀ, ਜਦੋਂ ਸਿੰਘ ਨਿਊ ਪਲਿਮਥ ਦੇ ਸਪਾਈਸ ਅਰੋਮਾ ਰੈਸਟੋਰੈਂਟ ਵਿੱਚ ਸ਼ਰਾਬ ਪੀ ਰਿਹਾ ਸੀ। ਰਾਤ ਲਗਭਗ ਨੌਂ ਵਜੇ ਉਹ ਆਪਣੇ ਦੋਸਤ ਨਾਲ ਬਾਹਰ ਨਿਕਲਿਆ, ਜਿੱਥੇ ਉਸ ਦੀ ਬਹਿਸ ਪਾਸਲੇ ਬੇਕਰ ਦੇ ਸ਼ੈਫ ਨਾਲ ਹੋ ਗਈ, ਜੋ ਕਾਰੋਬਾਰ ਬੰਦ ਉਸ ਵੇਲੇ ਕਰ ਰਿਹਾ ਸੀ। ਸਿੰਘ ਨੇ ਉਸ ਨੂੰ ਬਾਹਾਂ ਤੋਂ ਫੜ ਕੇ ਧੱਕਾ ਮਾਰਿਆ ਤੇ ਰੈਸਟੋਰੈਂਟ ਵੱਲ ਧੱਕ ਦਿੱਤਾ। ਜਦੋਂ ਪੀੜਤ ਨੇ ਆਪਣੇ ਆਪ ਨੂੰ ਛੁਡਾ ਕੇ ਸੜਕ ਪਾਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਿੱਛਾ ਕਰਕੇ ਫਿਰ ਦੁਬਾਰਾ ਉਸ ਦੇ ਲੱਤਾਂ ਮਾਰੀਆਂ। ਭੱਜਣ ਦੇ ਦੌਰਾਨ ਪੀੜਤ ਠੋਕਰ ਖਾ ਕੇ ਡਿੱਗ ਪਿਆ, ਜਿਸ ਕਰਕੇ ਉਸ ਦਾ ਸਿਰ ਹੇਠਾਂ ਵੱਜਿਆ ਅਤੇ ਉਹ ਬੇਹੋਸ਼ ਹੋ ਗਿਆ। ਸਿੰਘ ਨੇ ਉਸ ਨੂੰ ਖਿੱਚ ਕੇ ਇੱਕ ਗਲੀ ਵੱਲ ਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਰਾਹਗੀਰਾਂ ਨੇ ਉਸ ਨੂੰ ਰੋਕ ਲਿਆ। ਇਸ ਸਾਰੀ ਘਟਨਾ ਨਾਲ ਪੀੜਤ ਨੂੰ ਗੰਭੀਰ ਦਿਮਾਗੀ ਝਟਕਾ ਲੱਗਾ ਸੀ। ਪੁਲਿਸ ਨੇ ਸਿੰਘ ਨੂੰ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਅਤੇ ਪੀੜਤ ਨੇ ਉਸ ਤੇ ਨਸਲੀ ਟਿੱਪਣੀ ਕੀਤੀ ਸੀ। ਪਰ ਪੀੜਤ, ਜੋ ਕਿ ਫਿਜੀ ਵਿੱਚ ਜੰਮਿਆ ਭਾਰਤੀ ਮੂਲ ਦਾ ਹੈ, ਨੇ ਦਾਅਵਾ ਕੀਤਾ ਹੈ ਕਿ ਉਸ ਨੇ ਸਿੰਘ ਨੂੰ ਨਸਲੀ ਗਾਲਾਂ ਨਹੀਂ ਕੱਢੀਆਂ। ਇਸ ਤੇ ਜੱਜ ਸਟੀਫਨ ਹੈਰਪ ਨੇ ਕਿਹਾ ਹੈ ਕਿ ਹਮਲਾ ਲਗਾਤਾਰ ਤੇ ਗੰਭੀਰ ਹੈ। ਜੇ ਪੀੜਤ ਦਾ ਸਿਰ ਜ਼ਮੀਨ ਤੇ ਵੱਜਣ ਨਾਲ ਉਸ ਦੀ ਮੌਤ ਹੋ ਜਾਂਦੀ ਤਾਂ ਸਿੰਘ ਨੂੰ ਮੈਨਸਲਾਟਰ, ਜਾਣੀ ਕਿ ਗੈਰ ਇਰਾਦਤਨ ਕਤਲ ਦਾ ਦੋਸ਼ੀ ਮੰਨਿਆ ਜਾਣਾ ਸੀ। ਜੱਜ ਨੇ ਕਿਹਾ ਹੈ ਕਿ ਜੇਕਰ ਨਸਲੀ ਟਿੱਪਣੀਆਂ ਕੀਤੀਆਂ ਗਈਆਂ ਸਨ ਤਾਂ ਉਹ ਹਿੰਸਕ ਪ੍ਰਤੀਕਿਰਿਆ ਦਾ ਜਵਾਬ ਨਹੀਂ ਹੋ ਸਕਦੀਆਂ ਸਨ। ਫਿਰ ਵੀ ਅਦਾਲਤ ਨੇ ਸਿੰਘ ਦੇ ਪੱਖ ਨੂੰ ਕਈ ਹਾਲਾਤਾਂ ਵਿੱਚ ਧਿਆਨ 'ਚ ਰੱਖਿਆ। ਉਸ ਨੇ ਤੁਰੰਤ ਦੋਸ਼ ਕਬੂਲ ਲਿਆ, ਪਛਤਾਵਾ ਵੀ ਜ਼ਾਹਰ ਕੀਤਾ। ਪੀੜਤ ਨਾਲ ਰਿਸਟੋਰੇਟਿਵ ਜਸਟਿਸ ਮੀਟਿੰਗ ਵੀ ਕੀਤੀ ਤੇ ਹਾਦਸੇ ਤੋਂ ਬਾਅਦ ਉਸਨੇ ਸ਼ਰਾਬ ਪੀਣੀ ਵੀ ਛੱਡ ਦਿੱਤੀ। ਇਸ ਤੇ ਜੱਜ ਹੈਰਪ ਨੇ ਕਿਹਾ ਹੈ ਕਿ ਸਿੰਘ ਦੇ ਖਿਲਾਫ ਦੋਸ਼ ਲੱਗਣ ਨਾਲ ਉਸ ਦੀ ਨਿਊਜ਼ੀਲੈਂਡ ਦੀ ਯੋਗਤਾ ਅਤੇ ਵੀਜ਼ਾ ਪ੍ਰਭਾਵਿਤ ਹੋ ਸਕਦਾ ਹੈ। ਉਹ ਦੋ ਸਾਲਾਂ ਤੋਂ ਇੱਥੇ ਹੈ ਅਤੇ ਉਸ ਦਾ ਵੀਜ਼ਾ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲਾ ਹੈ। ਅਦਾਲਤ ਨੇ ਇਹ ਵੀ ਮੰਨਿਆ ਹੈ ਕਿ ਜੇਕਰ ਸਿੰਘ ਨੂੰ ਦੇਸ਼ ਤੋਂ ਡਿਪੋਰਟ ਕੀਤਾ ਗਿਆ ਤਾਂ ਇਸ ਨਾਲ ਉਸ ਦੀ ਬਿਮਾਰ ਮਾਤਾ ਕਾਫੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਦਾ ਇਲਾਜ ਤੇ ਘਰੇਲੂ ਖਰਚੇ ਸਿੰਘ ਭੇਜਦਾ ਹੈ। ਜੱਜ ਨੇ ਕਿਹਾ ਹੈ ਕਿ ਤੁਹਾਡੀ ਮਾਤਾ ਤੁਹਾਡੇ ਤੇ ਨਿਰਭਰ ਹੈ ਅਤੇ ਜੇ ਤੁਸੀਂ ਵਾਪਸ ਪਿੰਡ ਗਏ ਤਾਂ ਉੱਥੇ ਕੰਮ ਮਿਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਜੱਜ ਨੇ ਮੰਨਿਆ ਹੈ ਕਿ ਦੋਸ਼ ਦੀ ਗੰਭੀਰਤਾ ਘੱਟ ਹੈ ਤੇ ਸਜ਼ਾ ਦੇ ਨਤੀਜੇ ਬਹੁਤ ਗੰਭੀਰ ਹੋ ਸਕਦੇ ਹਨ। ਅਦਾਲਤ ਨੇ ਸਿੰਘ ਨੂੰ ਬਿਨਾਂ ਦੋਸ਼ ਸਾਬਤ ਹੋਏ ਰਿਹਾਅ ਕਰ ਦਿੱਤਾ ਹੈ, ਪਰ ਉਹਨਾਂ ਨੇ ਪੀੜਤ ਨੂੰ ਇੱਕ ਹਜ਼ਾਰ ਡਾਲਰ ਭਾਵਨਾਤਮਕ ਤੌਰ ਤੇ ਜੁਰਮਾਨਾ ਦੇਣ ਲਈ ਕਿਹਾ ਹੈ। ਸਿੰਘ ਦਾ ਦੋਸਤ, ਜੋ ਹਮਲੇ ਦੇ ਵਿੱਚ ਸ਼ਾਮਲ ਸੀ, ਅਜੇ ਤੱਕ ਅਦਾਲਤ 'ਚ ਆਪਣੀ ਪੁਸ਼ਟੀ ਨਹੀਂ ਕਰ ਸਕਿਆ ਹੈ।
ਨਿਊ ਪਲਿਮਥ ਦੀ ਅਦਾਲਤ ਨੇ ਇੱਕ ਮਾਈਗ੍ਰੈਂਟ ਵਰਕਰ ਨੂੰ ਰਿਹਾਅ ਕਰ ਦਿੱਤਾ ਹੈ ਕਿਉਂਕਿ ਅਦਾਲਤ ਦੇ ਵਿੱਚ ਉਸ ਦੇ ਦੋਸ਼ ਸਾਬਤ ਨਹੀਂ ਹੋ ਸਕੇ ਸਨ। ਦੱਸ ਦਈਏ ਕਿ ਉਸਨੇ ਬੇਕ ਹਾਊਸ ਦੇ ਸ਼ੈਫ ਉੱਤੇ ਹਮਲਾ ਕੀਤਾ ਸੀ। ਉਸ ਦਾ ਕਹਿਣਾ ਸੀ ਕਿ ਉਸਨੇ ਹਮਲਾ ਤਾਂ ਕੀਤਾ ਕਿਉਂਕਿ ਉਹ ਨਸਲੀ ਟਿੱਪਣੀ ਤੋਂ ਭੜਕ ਗਿਆ ਸੀ। ਭਾਰਤੀ ਨਾਗਰਿਕ ਦਾਰਾ ਸਿੰਘ, ਜੋ ਇਕੱਤੀ ਵਰ੍ਹਿਆਂ ਦਾ ਹੈ ਤੇ ਡਿਲੀਵਰੀ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਪੀੜਤ ਨੂੰ ਧੱਕੇ ਵੀ ਮਾਰੇ ਸਨ, ਲੱਤਾਂ ਵੀ ਮਾਰੀਆਂ ਸਨ ਅਤੇ ਉਸ ਨੂੰ ਕੁੱਟਿਆ ਵੀ ਸੀ, ਜਿਸ ਕਾਰਨ ਉਸ ਨੂੰ ਦਿਮਾਗੀ ਅਤੇ ਸਰੀਰਕ ਦੋਵੇਂ ਝਟਕੇ ਲੱਗੇ ਸਨ। ਇਹ ਘਟਨਾ ਸਤਾਈ ਜੂਨ ਨੂੰ ਹੋਈ ਸੀ, ਜਦੋਂ ਸਿੰਘ ਨਿਊ ਪਲਿਮਥ ਦੇ ਸਪਾਈਸ ਅਰੋਮਾ ਰੈਸਟੋਰੈਂਟ ਵਿੱਚ ਸ਼ਰਾਬ ਪੀ ਰਿਹਾ ਸੀ। ਰਾਤ ਲਗਭਗ ਨੌਂ ਵਜੇ ਉਹ ਆਪਣੇ ਦੋਸਤ ਨਾਲ ਬਾਹਰ ਨਿਕਲਿਆ, ਜਿੱਥੇ ਉਸ ਦੀ ਬਹਿਸ ਪਾਸਲੇ ਬੇਕਰ ਦੇ ਸ਼ੈਫ ਨਾਲ ਹੋ ਗਈ, ਜੋ ਕਾਰੋਬਾਰ ਬੰਦ ਉਸ ਵੇਲੇ ਕਰ ਰਿਹਾ ਸੀ। ਸਿੰਘ ਨੇ ਉਸ ਨੂੰ ਬਾਹਾਂ ਤੋਂ ਫੜ ਕੇ ਧੱਕਾ ਮਾਰਿਆ ਤੇ ਰੈਸਟੋਰੈਂਟ ਵੱਲ ਧੱਕ ਦਿੱਤਾ। ਜਦੋਂ ਪੀੜਤ ਨੇ ਆਪਣੇ ਆਪ ਨੂੰ ਛੁਡਾ ਕੇ ਸੜਕ ਪਾਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਿੱਛਾ ਕਰਕੇ ਫਿਰ ਦੁਬਾਰਾ ਉਸ ਦੇ ਲੱਤਾਂ ਮਾਰੀਆਂ। ਭੱਜਣ ਦੇ ਦੌਰਾਨ ਪੀੜਤ ਠੋਕਰ ਖਾ ਕੇ ਡਿੱਗ ਪਿਆ, ਜਿਸ ਕਰਕੇ ਉਸ ਦਾ ਸਿਰ ਹੇਠਾਂ ਵੱਜਿਆ ਅਤੇ ਉਹ ਬੇਹੋਸ਼ ਹੋ ਗਿਆ। ਸਿੰਘ ਨੇ ਉਸ ਨੂੰ ਖਿੱਚ ਕੇ ਇੱਕ ਗਲੀ ਵੱਲ ਲਿਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਰਾਹਗੀਰਾਂ ਨੇ ਉਸ ਨੂੰ ਰੋਕ ਲਿਆ। ਇਸ ਸਾਰੀ ਘਟਨਾ ਨਾਲ ਪੀੜਤ ਨੂੰ ਗੰਭੀਰ ਦਿਮਾਗੀ ਝਟਕਾ ਲੱਗਾ ਸੀ। ਪੁਲਿਸ ਨੇ ਸਿੰਘ ਨੂੰ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਅਤੇ ਪੀੜਤ ਨੇ ਉਸ ਤੇ ਨਸਲੀ ਟਿੱਪਣੀ ਕੀਤੀ ਸੀ। ਪਰ ਪੀੜਤ, ਜੋ ਕਿ ਫਿਜੀ ਵਿੱਚ ਜੰਮਿਆ ਭਾਰਤੀ ਮੂਲ ਦਾ ਹੈ, ਨੇ ਦਾਅਵਾ ਕੀਤਾ ਹੈ ਕਿ ਉਸ ਨੇ ਸਿੰਘ ਨੂੰ ਨਸਲੀ ਗਾਲਾਂ ਨਹੀਂ ਕੱਢੀਆਂ। ਇਸ ਤੇ ਜੱਜ ਸਟੀਫਨ ਹੈਰਪ ਨੇ ਕਿਹਾ ਹੈ ਕਿ ਹਮਲਾ ਲਗਾਤਾਰ ਤੇ ਗੰਭੀਰ ਹੈ। ਜੇ ਪੀੜਤ ਦਾ ਸਿਰ ਜ਼ਮੀਨ ਤੇ ਵੱਜਣ ਨਾਲ ਉਸ ਦੀ ਮੌਤ ਹੋ ਜਾਂਦੀ ਤਾਂ ਸਿੰਘ ਨੂੰ ਮੈਨਸਲਾਟਰ, ਜਾਣੀ ਕਿ ਗੈਰ ਇਰਾਦਤਨ ਕਤਲ ਦਾ ਦੋਸ਼ੀ ਮੰਨਿਆ ਜਾਣਾ ਸੀ। ਜੱਜ ਨੇ ਕਿਹਾ ਹੈ ਕਿ ਜੇਕਰ ਨਸਲੀ ਟਿੱਪਣੀਆਂ ਕੀਤੀਆਂ ਗਈਆਂ ਸਨ ਤਾਂ ਉਹ ਹਿੰਸਕ ਪ੍ਰਤੀਕਿਰਿਆ ਦਾ ਜਵਾਬ ਨਹੀਂ ਹੋ ਸਕਦੀਆਂ ਸਨ। ਫਿਰ ਵੀ ਅਦਾਲਤ ਨੇ ਸਿੰਘ ਦੇ ਪੱਖ ਨੂੰ ਕਈ ਹਾਲਾਤਾਂ ਵਿੱਚ ਧਿਆਨ 'ਚ ਰੱਖਿਆ। ਉਸ ਨੇ ਤੁਰੰਤ ਦੋਸ਼ ਕਬੂਲ ਲਿਆ, ਪਛਤਾਵਾ ਵੀ ਜ਼ਾਹਰ ਕੀਤਾ, ਪੀੜਤ ਨਾਲ ਰਿਸਟੋਰੇਟਿਵ ਜਸਟਿਸ ਮੀਟਿੰਗ ਵੀ ਕੀਤੀ ਤੇ ਹਾਦਸੇ ਤੋਂ ਬਾਅਦ ਉਸਨੇ ਸ਼ਰਾਬ ਪੀਣੀ ਵੀ ਛੱਡ ਦਿੱਤੀ। ਇਸ ਤੇ ਜੱਜ ਹੈਰਪ ਨੇ ਕਿਹਾ ਹੈ ਕਿ ਸਿੰਘ ਦੇ ਖਿਲਾਫ ਦੋਸ਼ ਲੱਗਣ ਨਾਲ ਉਸ ਦੀ ਨਿਊਜ਼ੀਲੈਂਡ ਦੀ ਯੋਗਤਾ ਅਤੇ ਵੀਜ਼ਾ ਪ੍ਰਭਾਵਿਤ ਹੋ ਸਕਦਾ ਹੈ। ਉਹ ਦੋ ਸਾਲਾਂ ਤੋਂ ਇੱਥੇ ਹੈ ਅਤੇ ਉਸ ਦਾ ਵੀਜ਼ਾ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲਾ ਹੈ। ਅਦਾਲਤ ਨੇ ਇਹ ਵੀ ਮੰਨਿਆ ਹੈ ਕਿ ਜੇਕਰ ਸਿੰਘ ਨੂੰ ਦੇਸ਼ ਤੋਂ ਡਿਪੋਰਟ ਕੀਤਾ ਗਿਆ ਤਾਂ ਇਸ ਨਾਲ ਉਸ ਦੀ ਬਿਮਾਰ ਮਾਤਾ ਕਾਫੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਦਾ ਇਲਾਜ ਤੇ ਘਰੇਲੂ ਖਰਚੇ ਸਿੰਘ ਭੇਜਦਾ ਹੈ। ਜੱਜ ਨੇ ਕਿਹਾ ਹੈ ਕਿ ਤੁਹਾਡੀ ਮਾਤਾ ਤੁਹਾਡੇ ਤੇ ਨਿਰਭਰ ਹੈ ਅਤੇ ਜੇ ਤੁਸੀਂ ਵਾਪਸ ਪਿੰਡ ਗਏ ਤਾਂ ਉੱਥੇ ਕੰਮ ਮਿਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਜੱਜ ਨੇ ਮੰਨਿਆ ਹੈ ਕਿ ਦੋਸ਼ ਦੀ ਗੰਭੀਰਤਾ ਘੱਟ ਹੈ ਤੇ ਸਜ਼ਾ ਦੇ ਨਤੀਜੇ ਬਹੁਤ ਗੰਭੀਰ ਹੋ ਸਕਦੇ ਹਨ। ਅਦਾਲਤ ਨੇ ਸਿੰਘ ਨੂੰ ਬਿਨਾਂ ਦੋਸ਼ ਸਾਬਤ ਹੋਏ ਰਿਹਾਅ ਕਰ ਦਿੱਤਾ ਹੈ, ਪਰ ਉਹਨਾਂ ਨੇ ਪੀੜਤ ਨੂੰ ਇੱਕ ਹਜ਼ਾਰ ਡਾਲਰ ਭਾਵਨਾਤਮਕ ਤੌਰ ਤੇ ਜੁਰਮਾਨਾ ਦੇਣ ਲਈ ਕਿਹਾ ਹੈ। ਸਿੰਘ ਦਾ ਦੋਸਤ, ਜੋ ਹਮਲੇ ਦੇ ਵਿੱਚ ਸ਼ਾਮਲ ਸੀ, ਅਜੇ ਤੱਕ ਅਦਾਲਤ 'ਚ ਆਪਣੀ ਪੁਸ਼ਟੀ ਨਹੀਂ ਕਰ ਸਕਿਆ ਹੈ।
ਨਿਊ ਪਲਿਮਥ ਦੀ ਅਦਾਲਤ ਨੇ ਇੱਕ ਮਾਈਗ੍ਰੈਂਟ ਵਰਕਰ ਨੂੰ ਰਿਹਾਅ ਕਰ ਦਿੱਤਾ ਹੈ ਕਿਉਂਕਿ ਅਦਾਲਤ ਦੇ ਵਿੱਚ ਉਸ ਦੇ ਦੋਸ਼ ਸਾਬਤ ਨਹੀਂ ਹੋ ਸਕੇ ਸਨ। ਦੱਸ ਦਈਏ ਕਿ ਉਸਨੇ ਬੇਕ ਹਾਊਸ ਦੇ ਸ਼ੈਫ ਉੱਤੇ ਹਮਲਾ ਕੀਤਾ ਸੀ। ਉਸ ਦਾ ਕਹਿਣਾ ਸੀ ਕਿ ਉਸਨੇ ਹਮਲਾ ਤਾਂ ਕੀਤਾ ਕਿਉਂਕਿ ਉਹ ਨਸਲੀ ਟਿੱਪਣੀ ਤੋਂ ਭੜਕ ਗਿਆ ਸੀ। ਭਾਰਤੀ ਨਾਗਰਿਕ ਦਾਰਾ ਸਿੰਘ, ਜੋ ਇਕੱਤੀ ਵਰ੍ਹਿਆਂ ਦਾ ਹੈ ਤੇ ਡਿਲੀਵਰੀ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਪੀੜਤ ਨੂੰ ਧੱਕੇ ਵੀ ਮਾਰੇ ਸਨ, ਲੱਤਾਂ ਵੀ ਮਾਰੀਆਂ ਸਨ ਅਤੇ ਉਸ ਨੂੰ ਕੁੱਟਿਆ ਵੀ ਸੀ, ਜਿਸ ਕਾਰਨ ਉਸ ਨੂੰ ਦਿਮਾਗੀ ਅਤੇ ਸਰੀਰਕ ਦੋਵੇਂ ਝਟਕੇ ਲੱਗੇ ਸਨ। ਇਹ ਘਟਨਾ ਸਤਾਈ ਜੂਨ ਨੂੰ ਹੋਈ ਸੀ, ਜਦੋਂ ਸਿੰਘ ਨਿਊ ਪਲਿਮਥ ਦੇ ਸਪਾਈਸ ਅਰੋਮਾ ਰੈਸਟੋਰੈਂਟ ਵਿੱਚ ਸ਼ਰਾਬ ਪੀ ਰਿਹਾ ਸੀ। ਰਾਤ ਲਗਭਗ ਨੌਂ ਵਜੇ ਉਹ ਆਪਣੇ ਦੋਸਤ ਨਾਲ ਬਾਹਰ ਨਿਕਲਿਆ, ਜਿੱਥੇ ਉਸ ਦੀ ਬਹਿਸ ਪਾਸਲੇ ਬੇਕਰ ਦੇ ਸ਼ੈਫ ਨਾਲ ਹੋ ਗਈ, ਜੋ ਕਾਰੋਬਾਰ ਬੰਦ ਉਸ ਵੇਲੇ ਕਰ ਰਿਹਾ ਸੀ। ਸਿੰਘ ਨੇ ਉਸ ਨੂੰ ਬਾਹਾਂ ਤੋਂ ਫੜ ਕੇ ਧੱਕਾ ਮਾਰਿਆ ਤੇ ਰੈਸਟੋਰੈਂਟ ਵੱਲ ਧੱਕ ਦਿੱਤਾ। ਜਦੋਂ ਪੀੜਤ ਨੇ ਆਪਣੇ ਆਪ ਨੂੰ ਛੁਡਾ ਕੇ ਸੜਕ ਪਾਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਿੱਛਾ ਕਰਕੇ ਫਿਰ ਦੁਬਾਰਾ ਉਸ ਦੇ ਲੱਤਾਂ ਮਾਰੀਆਂ। ਭੱਜਣ ਦੇ ਦੌਰਾਨ ਪੀੜਤ ਠੋਕਰ ਖਾ ਕੇ ਡਿੱਗ ਪਿਆ, ਜਿਸ ਕਰਕੇ ਉਸ ਦਾ ਸਿਰ ਹੇਠਾਂ ਵੱਜਿਆ ਅਤੇ ਉਹ ਬੇਹੋਸ਼ ਹੋ ਗਿਆ। ਸਿੰਘ ਨੇ ਉਸ ਨੂੰ ਖਿੱਚ ਕੇ ਇੱਕ ਗਲੀ ਵੱਲ ਲਿਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਰਾਹਗੀਰਾਂ ਨੇ ਉਸ ਨੂੰ ਰੋਕ ਲਿਆ। ਇਸ ਸਾਰੀ ਘਟਨਾ ਨਾਲ ਪੀੜਤ ਨੂੰ ਗੰਭੀਰ ਦਿਮਾਗੀ ਝਟਕਾ ਲੱਗਾ ਸੀ। ਪੁਲਿਸ ਨੇ ਸਿੰਘ ਨੂੰ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਅਤੇ ਪੀੜਤ ਨੇ ਉਸ ਤੇ ਨਸਲੀ ਟਿੱਪਣੀ ਕੀਤੀ ਸੀ। ਪਰ ਪੀੜਤ, ਜੋ ਕਿ ਫਿਜੀ ਵਿੱਚ ਜੰਮਿਆ ਭਾਰਤੀ ਮੂਲ ਦਾ ਹੈ, ਨੇ ਦਾਅਵਾ ਕੀਤਾ ਹੈ ਕਿ ਉਸ ਨੇ ਸਿੰਘ ਨੂੰ ਨਸਲੀ ਗਾਲਾਂ ਨਹੀਂ ਕੱਢੀਆਂ। ਇਸ ਤੇ ਜੱਜ ਸਟੀਫਨ ਹੈਰਪ ਨੇ ਕਿਹਾ ਹੈ ਕਿ ਹਮਲਾ ਲਗਾਤਾਰ ਤੇ ਗੰਭੀਰ ਹੈ। ਜੇ ਪੀੜਤ ਦਾ ਸਿਰ ਜ਼ਮੀਨ ਤੇ ਵੱਜਣ ਨਾਲ ਉਸ ਦੀ ਮੌਤ ਹੋ ਜਾਂਦੀ ਤਾਂ ਸਿੰਘ ਨੂੰ ਮੈਨਸਲਾਟਰ, ਜਾਣੀ ਕਿ ਗੈਰ ਇਰਾਦਤਨ ਕਤਲ ਦਾ ਦੋਸ਼ੀ ਮੰਨਿਆ ਜਾਣਾ ਸੀ। ਜੱਜ ਨੇ ਕਿਹਾ ਹੈ ਕਿ ਜੇਕਰ ਨਸਲੀ ਟਿੱਪਣੀਆਂ ਕੀਤੀਆਂ ਗਈਆਂ ਸਨ ਤਾਂ ਉਹ ਹਿੰਸਕ ਪ੍ਰਤੀਕਿਰਿਆ ਦਾ ਜਵਾਬ ਨਹੀਂ ਹੋ ਸਕਦੀਆਂ ਸਨ। ਫਿਰ ਵੀ ਅਦਾਲਤ ਨੇ ਸਿੰਘ ਦੇ ਪੱਖ ਨੂੰ ਕਈ ਹਾਲਾਤਾਂ ਵਿੱਚ ਧਿਆਨ 'ਚ ਰੱਖਿਆ। ਉਸ ਨੇ ਤੁਰੰਤ ਦੋਸ਼ ਕਬੂਲ ਲਿਆ, ਪਛਤਾਵਾ ਵੀ ਜ਼ਾਹਰ ਕੀਤਾ। ਪੀੜਤ ਨਾਲ ਰਿਸਟੋਰੇਟਿਵ ਜਸਟਿਸ ਮੀਟਿੰਗ ਵੀ ਕੀਤੀ ਤੇ ਹਾਦਸੇ ਤੋਂ ਬਾਅਦ ਉਸਨੇ ਸ਼ਰਾਬ ਪੀਣੀ ਵੀ ਛੱਡ ਦਿੱਤੀ। ਇਸ ਤੇ ਜੱਜ ਹੈਰਪ ਨੇ ਕਿਹਾ ਹੈ ਕਿ ਸਿੰਘ ਦੇ ਖਿਲਾਫ ਦੋਸ਼ ਲੱਗਣ ਨਾਲ ਉਸ ਦੀ ਨਿਊਜ਼ੀਲੈਂਡ ਦੀ ਯੋਗਤਾ ਅਤੇ ਵੀਜ਼ਾ ਪ੍ਰਭਾਵਿਤ ਹੋ ਸਕਦਾ ਹੈ। ਉਹ ਦੋ ਸਾਲਾਂ ਤੋਂ ਇੱਥੇ ਹੈ ਅਤੇ ਉਸ ਦਾ ਵੀਜ਼ਾ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲਾ ਹੈ। ਅਦਾਲਤ ਨੇ ਇਹ ਵੀ ਮੰਨਿਆ ਹੈ ਕਿ ਜੇਕਰ ਸਿੰਘ ਨੂੰ ਦੇਸ਼ ਤੋਂ ਡਿਪੋਰਟ ਕੀਤਾ ਗਿਆ ਤਾਂ ਇਸ ਨਾਲ ਉਸ ਦੀ ਬਿਮਾਰ ਮਾਤਾ ਕਾਫੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਦਾ ਇਲਾਜ ਤੇ ਘਰੇਲੂ ਖਰਚੇ ਸਿੰਘ ਭੇਜਦਾ ਹੈ। ਜੱਜ ਨੇ ਕਿਹਾ ਹੈ ਕਿ ਤੁਹਾਡੀ ਮਾਤਾ ਤੁਹਾਡੇ ਤੇ ਨਿਰਭਰ ਹੈ ਅਤੇ ਜੇ ਤੁਸੀਂ ਵਾਪਸ ਪਿੰਡ ਗਏ ਤਾਂ ਉੱਥੇ ਕੰਮ ਮਿਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਜੱਜ ਨੇ ਮੰਨਿਆ ਹੈ ਕਿ ਦੋਸ਼ ਦੀ ਗੰਭੀਰਤਾ ਘੱਟ ਹੈ ਤੇ ਸਜ਼ਾ ਦੇ ਨਤੀਜੇ ਬਹੁਤ ਗੰਭੀਰ ਹੋ ਸਕਦੇ ਹਨ। ਅਦਾਲਤ ਨੇ ਸਿੰਘ ਨੂੰ ਬਿਨਾਂ ਦੋਸ਼ ਸਾਬਤ ਹੋਏ ਰਿਹਾਅ ਕਰ ਦਿੱਤਾ ਹੈ, ਪਰ ਉਹਨਾਂ ਨੇ ਪੀੜਤ ਨੂੰ ਇੱਕ ਹਜ਼ਾਰ ਡਾਲਰ ਭਾਵਨਾਤਮਕ ਤੌਰ ਤੇ ਜੁਰਮਾਨਾ ਦੇਣ ਲਈ ਕਿਹਾ ਹੈ। ਸਿੰਘ ਦਾ ਦੋਸਤ, ਜੋ ਹਮਲੇ ਦੇ ਵਿੱਚ ਸ਼ਾਮਲ ਸੀ, ਅਜੇ ਤੱਕ ਅਦਾਲਤ 'ਚ ਆਪਣੀ ਪੁਸ਼ਟੀ ਨਹੀਂ ਕਰ ਸਕਿਆ ਹੈ।
ਨਿਊ ਪਲਿਮਥ ਦੀ ਅਦਾਲਤ ਨੇ ਇੱਕ ਮਾਈਗ੍ਰੈਂਟ ਵਰਕਰ ਨੂੰ ਰਿਹਾਅ ਕਰ ਦਿੱਤਾ ਹੈ ਕਿਉਂਕਿ ਅਦਾਲਤ ਦੇ ਵਿੱਚ ਉਸ ਦੇ ਦੋਸ਼ ਸਾਬਤ ਨਹੀਂ ਹੋ ਸਕੇ ਸਨ। ਦੱਸ ਦਈਏ ਕਿ ਉਸਨੇ ਬੇਕ ਹਾਊਸ ਦੇ ਸ਼ੈਫ ਉੱਤੇ ਹਮਲਾ ਕੀਤਾ ਸੀ। ਉਸ ਦਾ ਕਹਿਣਾ ਸੀ ਕਿ ਉਸਨੇ ਹਮਲਾ ਤਾਂ ਕੀਤਾ ਕਿਉਂਕਿ ਉਹ ਨਸਲੀ ਟਿੱਪਣੀ ਤੋਂ ਭੜਕ ਗਿਆ ਸੀ। ਭਾਰਤੀ ਨਾਗਰਿਕ ਦਾਰਾ ਸਿੰਘ, ਜੋ ਇਕੱਤੀ ਵਰ੍ਹਿਆਂ ਦਾ ਹੈ ਤੇ ਡਿਲੀਵਰੀ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਪੀੜਤ ਨੂੰ ਧੱਕੇ ਵੀ ਮਾਰੇ ਸਨ, ਲੱਤਾਂ ਵੀ ਮਾਰੀਆਂ ਸਨ ਅਤੇ ਉਸ ਨੂੰ ਕੁੱਟਿਆ ਵੀ ਸੀ, ਜਿਸ ਕਾਰਨ ਉਸ ਨੂੰ ਦਿਮਾਗੀ ਅਤੇ ਸਰੀਰਕ ਦੋਵੇਂ ਝਟਕੇ ਲੱਗੇ ਸਨ। ਇਹ ਘਟਨਾ ਸਤਾਈ ਜੂਨ ਨੂੰ ਹੋਈ ਸੀ, ਜਦੋਂ ਸਿੰਘ ਨਿਊ ਪਲਿਮਥ ਦੇ ਸਪਾਈਸ ਅਰੋਮਾ ਰੈਸਟੋਰੈਂਟ ਵਿੱਚ ਸ਼ਰਾਬ ਪੀ ਰਿਹਾ ਸੀ। ਰਾਤ ਲਗਭਗ ਨੌਂ ਵਜੇ ਉਹ ਆਪਣੇ ਦੋਸਤ ਨਾਲ ਬਾਹਰ ਨਿਕਲਿਆ, ਜਿੱਥੇ ਉਸ ਦੀ ਬਹਿਸ ਪਾਸਲੇ ਬੇਕਰ ਦੇ ਸ਼ੈਫ ਨਾਲ ਹੋ ਗਈ, ਜੋ ਕਾਰੋਬਾਰ ਬੰਦ ਉਸ ਵੇਲੇ ਕਰ ਰਿਹਾ ਸੀ। ਸਿੰਘ ਨੇ ਉਸ ਨੂੰ ਬਾਹਾਂ ਤੋਂ ਫੜ ਕੇ ਧੱਕਾ ਮਾਰਿਆ ਤੇ ਰੈਸਟੋਰੈਂਟ ਵੱਲ ਧੱਕ ਦਿੱਤਾ। ਜਦੋਂ ਪੀੜਤ ਨੇ ਆਪਣੇ ਆਪ ਨੂੰ ਛੁਡਾ ਕੇ ਸੜਕ ਪਾਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਿੱਛਾ ਕਰਕੇ ਫਿਰ ਦੁਬਾਰਾ ਉਸ ਦੇ ਲੱਤਾਂ ਮਾਰੀਆਂ। ਭੱਜਣ ਦੇ ਦੌਰਾਨ ਪੀੜਤ ਠੋਕਰ ਖਾ ਕੇ ਡਿੱਗ ਪਿਆ, ਜਿਸ ਕਰਕੇ ਉਸ ਦਾ ਸਿਰ ਹੇਠਾਂ ਵੱਜਿਆ ਅਤੇ ਉਹ ਬੇਹੋਸ਼ ਹੋ ਗਿਆ। ਸਿੰਘ ਨੇ ਉਸ ਨੂੰ ਖਿੱਚ ਕੇ ਇੱਕ ਗਲੀ ਵੱਲ ਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਰਾਹਗੀਰਾਂ ਨੇ ਉਸ ਨੂੰ ਰੋਕ ਲਿਆ। ਇਸ ਸਾਰੀ ਘਟਨਾ ਨਾਲ ਪੀੜਤ ਨੂੰ ਗੰਭੀਰ ਦਿਮਾਗੀ ਝਟਕਾ ਲੱਗਾ ਸੀ। ਪੁਲਿਸ ਨੇ ਸਿੰਘ ਨੂੰ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਅਤੇ ਪੀੜਤ ਨੇ ਉਸ ਤੇ ਨਸਲੀ ਟਿੱਪਣੀ ਕੀਤੀ ਸੀ। ਪਰ ਪੀੜਤ, ਜੋ ਕਿ ਫਿਜੀ ਵਿੱਚ ਜੰਮਿਆ ਭਾਰਤੀ ਮੂਲ ਦਾ ਹੈ, ਨੇ ਦਾਅਵਾ ਕੀਤਾ ਹੈ ਕਿ ਉਸ ਨੇ ਸਿੰਘ ਨੂੰ ਨਸਲੀ ਗਾਲਾਂ ਨਹੀਂ ਕੱਢੀਆਂ। ਇਸ ਤੇ ਜੱਜ ਸਟੀਫਨ ਹੈਰਪ ਨੇ ਕਿਹਾ ਹੈ ਕਿ ਹਮਲਾ ਲਗਾਤਾਰ ਤੇ ਗੰਭੀਰ ਹੈ। ਜੇ ਪੀੜਤ ਦਾ ਸਿਰ ਜ਼ਮੀਨ ਤੇ ਵੱਜਣ ਨਾਲ ਉਸ ਦੀ ਮੌਤ ਹੋ ਜਾਂਦੀ ਤਾਂ ਸਿੰਘ ਨੂੰ ਮੈਨਸਲਾਟਰ, ਜਾਣੀ ਕਿ ਗੈਰ ਇਰਾਦਤਨ ਕਤਲ ਦਾ ਦੋਸ਼ੀ ਮੰਨਿਆ ਜਾਣਾ ਸੀ। ਜੱਜ ਨੇ ਕਿਹਾ ਹੈ ਕਿ ਜੇਕਰ ਨਸਲੀ ਟਿੱਪਣੀਆਂ ਕੀਤੀਆਂ ਗਈਆਂ ਸਨ ਤਾਂ ਉਹ ਹਿੰਸਕ ਪ੍ਰਤੀਕਿਰਿਆ ਦਾ ਜਵਾਬ ਨਹੀਂ ਹੋ ਸਕਦੀਆਂ ਸਨ। ਫਿਰ ਵੀ ਅਦਾਲਤ ਨੇ ਸਿੰਘ ਦੇ ਪੱਖ ਨੂੰ ਕਈ ਹਾਲਾਤਾਂ ਵਿੱਚ ਧਿਆਨ 'ਚ ਰੱਖਿਆ। ਉਸ ਨੇ ਤੁਰੰਤ ਦੋਸ਼ ਕਬੂਲ ਲਿਆ, ਪਛਤਾਵਾ ਵੀ ਜ਼ਾਹਰ ਕੀਤਾ, ਪੀੜਤ ਨਾਲ ਰਿਸਟੋਰੇਟਿਵ ਜਸਟਿਸ ਮੀਟਿੰਗ ਵੀ ਕੀਤੀ ਤੇ ਹਾਦਸੇ ਤੋਂ ਬਾਅਦ ਉਸਨੇ ਸ਼ਰਾਬ ਪੀਣੀ ਵੀ ਛੱਡ ਦਿੱਤੀ। ਇਸ ਤੇ ਜੱਜ ਹੈਰਪ ਨੇ ਕਿਹਾ ਹੈ ਕਿ ਸਿੰਘ ਦੇ ਖਿਲਾਫ ਦੋਸ਼ ਲੱਗਣ ਨਾਲ ਉਸ ਦੀ ਨਿਊਜ਼ੀਲੈਂਡ ਦੀ ਯੋਗਤਾ ਅਤੇ ਵੀਜ਼ਾ ਪ੍ਰਭਾਵਿਤ ਹੋ ਸਕਦਾ ਹੈ। ਉਹ ਦੋ ਸਾਲਾਂ ਤੋਂ ਇੱਥੇ ਹੈ ਅਤੇ ਉਸ ਦਾ ਵੀਜ਼ਾ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲਾ ਹੈ। ਅਦਾਲਤ ਨੇ ਇਹ ਵੀ ਮੰਨਿਆ ਹੈ ਕਿ ਜੇਕਰ ਸਿੰਘ ਨੂੰ ਦੇਸ਼ ਤੋਂ ਡਿਪੋਰਟ ਕੀਤਾ ਗਿਆ ਤਾਂ ਇਸ ਨਾਲ ਉਸ ਦੀ ਬਿਮਾਰ ਮਾਤਾ ਕਾਫੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਦਾ ਇਲਾਜ ਤੇ ਘਰੇਲੂ ਖਰਚੇ ਸਿੰਘ ਭੇਜਦਾ ਹੈ। ਜੱਜ ਨੇ ਕਿਹਾ ਹੈ ਕਿ ਤੁਹਾਡੀ ਮਾਤਾ ਤੁਹਾਡੇ ਤੇ ਨਿਰਭਰ ਹੈ ਅਤੇ ਜੇ ਤੁਸੀਂ ਵਾਪਸ ਪਿੰਡ ਗਏ ਤਾਂ ਉੱਥੇ ਕੰਮ ਮਿਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਜੱਜ ਨੇ ਮੰਨਿਆ ਹੈ ਕਿ ਦੋਸ਼ ਦੀ ਗੰਭੀਰਤਾ ਘੱਟ ਹੈ ਤੇ ਸਜ਼ਾ ਦੇ ਨਤੀਜੇ ਬਹੁਤ ਗੰਭੀਰ ਹੋ ਸਕਦੇ ਹਨ। ਅਦਾਲਤ ਨੇ ਸਿੰਘ ਨੂੰ ਬਿਨਾਂ ਦੋਸ਼ ਸਾਬਤ ਹੋਏ ਰਿਹਾਅ ਕਰ ਦਿੱਤਾ ਹੈ, ਪਰ ਉਹਨਾਂ ਨੇ ਪੀੜਤ ਨੂੰ ਇੱਕ ਹਜ਼ਾਰ ਡਾਲਰ ਭਾਵਨਾਤਮਕ ਤੌਰ ਤੇ ਜੁਰਮਾਨਾ ਦੇਣ ਲਈ ਕਿਹਾ ਹੈ। ਸਿੰਘ ਦਾ ਦੋਸਤ, ਜੋ ਹਮਲੇ ਦੇ ਵਿੱਚ ਸ਼ਾਮਲ ਸੀ, ਅਜੇ ਤੱਕ ਅਦਾਲਤ 'ਚ ਆਪਣੀ ਪੁਸ਼ਟੀ ਨਹੀਂ ਕਰ ਸਕਿਆ ਹੈ।
ਨਿਊ ਪਲਿਮਥ ਦੀ ਅਦਾਲਤ ਨੇ ਇੱਕ ਮਾਈਗ੍ਰੈਂਟ ਵਰਕਰ ਨੂੰ ਰਿਹਾਅ ਕਰ ਦਿੱਤਾ ਹੈ ਕਿਉਂਕਿ ਅਦਾਲਤ ਦੇ ਵਿੱਚ ਉਸ ਦੇ ਦੋਸ਼ ਸਾਬਤ ਨਹੀਂ ਹੋ ਸਕੇ ਸਨ। ਦੱਸ ਦਈਏ ਕਿ ਉਸਨੇ ਬੇਕ ਹਾਊਸ ਦੇ ਸ਼ੈਫ ਉੱਤੇ ਹਮਲਾ ਕੀਤਾ ਸੀ। ਉਸ ਦਾ ਕਹਿਣਾ ਸੀ ਕਿ ਉਸਨੇ ਹਮਲਾ ਤਾਂ ਕੀਤਾ ਕਿਉਂਕਿ ਉਹ ਨਸਲੀ ਟਿੱਪਣੀ ਤੋਂ ਭੜਕ ਗਿਆ ਸੀ। ਭਾਰਤੀ ਨਾਗਰਿਕ ਦਾਰਾ ਸਿੰਘ, ਜੋ ਇਕੱਤੀ ਵਰ੍ਹਿਆਂ ਦਾ ਹੈ ਤੇ ਡਿਲੀਵਰੀ ਡਰਾਈਵਰ ਵਜੋਂ ਕੰਮ ਕਰਦਾ ਹੈ, ਨੇ ਪੀੜਤ ਨੂੰ ਧੱਕੇ ਵੀ ਮਾਰੇ ਸਨ, ਲੱਤਾਂ ਵੀ ਮਾਰੀਆਂ ਸਨ ਅਤੇ ਉਸ ਨੂੰ ਕੁੱਟਿਆ ਵੀ ਸੀ, ਜਿਸ ਕਾਰਨ ਉਸ ਨੂੰ ਦਿਮਾਗੀ ਅਤੇ ਸਰੀਰਕ ਦੋਵੇਂ ਝਟਕੇ ਲੱਗੇ ਸਨ। ਇਹ ਘਟਨਾ ਸਤਾਈ ਜੂਨ ਨੂੰ ਹੋਈ ਸੀ, ਜਦੋਂ ਸਿੰਘ ਨਿਊ ਪਲਿਮਥ ਦੇ ਸਪਾਈਸ ਅਰੋਮਾ ਰੈਸਟੋਰੈਂਟ ਵਿੱਚ ਸ਼ਰਾਬ ਪੀ ਰਿਹਾ ਸੀ। ਰਾਤ ਲਗਭਗ ਨੌਂ ਵਜੇ ਉਹ ਆਪਣੇ ਦੋਸਤ ਨਾਲ ਬਾਹਰ ਨਿਕਲਿਆ, ਜਿੱਥੇ ਉਸ ਦੀ ਬਹਿਸ ਪਾਸਲੇ ਬੇਕਰ ਦੇ ਸ਼ੈਫ ਨਾਲ ਹੋ ਗਈ, ਜੋ ਕਾਰੋਬਾਰ ਬੰਦ ਉਸ ਵੇਲੇ ਕਰ ਰਿਹਾ ਸੀ। ਸਿੰਘ ਨੇ ਉਸ ਨੂੰ ਬਾਹਾਂ ਤੋਂ ਫੜ ਕੇ ਧੱਕਾ ਮਾਰਿਆ ਤੇ ਰੈਸਟੋਰੈਂਟ ਵੱਲ ਧੱਕ ਦਿੱਤਾ। ਜਦੋਂ ਪੀੜਤ ਨੇ ਆਪਣੇ ਆਪ ਨੂੰ ਛੁਡਾ ਕੇ ਸੜਕ ਪਾਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪਿੱਛਾ ਕਰਕੇ ਫਿਰ ਦੁਬਾਰਾ ਉਸ ਦੇ ਲੱਤਾਂ ਮਾਰੀਆਂ। ਭੱਜਣ ਦੇ ਦੌਰਾਨ ਪੀੜਤ ਠੋਕਰ ਖਾ ਕੇ ਡਿੱਗ ਪਿਆ, ਜਿਸ ਕਰਕੇ ਉਸ ਦਾ ਸਿਰ ਹੇਠਾਂ ਵੱਜਿਆ ਅਤੇ ਉਹ ਬੇਹੋਸ਼ ਹੋ ਗਿਆ। ਸਿੰਘ ਨੇ ਉਸ ਨੂੰ ਖਿੱਚ ਕੇ ਇੱਕ ਗਲੀ ਵੱਲ ਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਰਾਹਗੀਰਾਂ ਨੇ ਉਸ ਨੂੰ ਰੋਕ ਲਿਆ। ਇਸ ਸਾਰੀ ਘਟਨਾ ਨਾਲ ਪੀੜਤ ਨੂੰ ਗੰਭੀਰ ਦਿਮਾਗੀ ਝਟਕਾ ਲੱਗਾ ਸੀ। ਪੁਲਿਸ ਨੇ ਸਿੰਘ ਨੂੰ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਅਤੇ ਪੀੜਤ ਨੇ ਉਸ ਤੇ ਨਸਲੀ ਟਿੱਪਣੀ ਕੀਤੀ ਸੀ। ਪਰ ਪੀੜਤ, ਜੋ ਕਿ ਫਿਜੀ ਵਿੱਚ ਜੰਮਿਆ ਭਾਰਤੀ ਮੂਲ ਦਾ ਹੈ, ਨੇ ਦਾਅਵਾ ਕੀਤਾ ਹੈ ਕਿ ਉਸ ਨੇ ਸਿੰਘ ਨੂੰ ਨਸਲੀ ਗਾਲਾਂ ਨਹੀਂ ਕੱਢੀਆਂ। ਇਸ ਤੇ ਜੱਜ ਸਟੀਫਨ ਹੈਰਪ ਨੇ ਕਿਹਾ ਹੈ ਕਿ ਹਮਲਾ ਲਗਾਤਾਰ ਤੇ ਗੰਭੀਰ ਹੈ। ਜੇ ਪੀੜਤ ਦਾ ਸਿਰ ਜ਼ਮੀਨ ਤੇ ਵੱਜਣ ਨਾਲ ਉਸ ਦੀ ਮੌਤ ਹੋ ਜਾਂਦੀ ਤਾਂ ਸਿੰਘ ਨੂੰ ਮੈਨਸਲਾਟਰ, ਜਾਣੀ ਕਿ ਗੈਰ ਇਰਾਦਤਨ ਕਤਲ ਦਾ ਦੋਸ਼ੀ ਮੰਨਿਆ ਜਾਣਾ ਸੀ। ਜੱਜ ਨੇ ਕਿਹਾ ਹੈ ਕਿ ਜੇਕਰ ਨਸਲੀ ਟਿੱਪਣੀਆਂ ਕੀਤੀਆਂ ਗਈਆਂ ਸਨ ਤਾਂ ਉਹ ਹਿੰਸਕ ਪ੍ਰਤੀਕਿਰਿਆ ਦਾ ਜਵਾਬ ਨਹੀਂ ਹੋ ਸਕਦੀਆਂ ਸਨ। ਫਿਰ ਵੀ ਅਦਾਲਤ ਨੇ ਸਿੰਘ ਦੇ ਪੱਖ ਨੂੰ ਕਈ ਹਾਲਾਤਾਂ ਵਿੱਚ ਧਿਆਨ 'ਚ ਰੱਖਿਆ। ਉਸ ਨੇ ਤੁਰੰਤ ਦੋਸ਼ ਕਬੂਲ ਲਿਆ, ਪਛਤਾਵਾ ਵੀ ਜ਼ਾਹਰ ਕੀਤਾ। ਪੀੜਤ ਨਾਲ ਰਿਸਟੋਰੇਟਿਵ ਜਸਟਿਸ ਮੀਟਿੰਗ ਵੀ ਕੀਤੀ ਤੇ ਹਾਦਸੇ ਤੋਂ ਬਾਅਦ ਉਸਨੇ ਸ਼ਰਾਬ ਪੀਣੀ ਵੀ ਛੱਡ ਦਿੱਤੀ। ਇਸ ਤੇ ਜੱਜ ਹੈਰਪ ਨੇ ਕਿਹਾ ਹੈ ਕਿ ਸਿੰਘ ਦੇ ਖਿਲਾਫ ਦੋਸ਼ ਲੱਗਣ ਨਾਲ ਉਸ ਦੀ ਨਿਊਜ਼ੀਲੈਂਡ ਦੀ ਯੋਗਤਾ ਅਤੇ ਵੀਜ਼ਾ ਪ੍ਰਭਾਵਿਤ ਹੋ ਸਕਦਾ ਹੈ। ਉਹ ਦੋ ਸਾਲਾਂ ਤੋਂ ਇੱਥੇ ਹੈ ਅਤੇ ਉਸ ਦਾ ਵੀਜ਼ਾ ਨਵੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲਾ ਹੈ। ਅਦਾਲਤ ਨੇ ਇਹ ਵੀ ਮੰਨਿਆ ਹੈ ਕਿ ਜੇਕਰ ਸਿੰਘ ਨੂੰ ਦੇਸ਼ ਤੋਂ ਡਿਪੋਰਟ ਕੀਤਾ ਗਿਆ ਤਾਂ ਇਸ ਨਾਲ ਉਸ ਦੀ ਬਿਮਾਰ ਮਾਤਾ ਕਾਫੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਦਾ ਇਲਾਜ ਤੇ ਘਰੇਲੂ ਖਰਚੇ ਸਿੰਘ ਭੇਜਦਾ ਹੈ। ਜੱਜ ਨੇ ਕਿਹਾ ਹੈ ਕਿ ਤੁਹਾਡੀ ਮਾਤਾ ਤੁਹਾਡੇ ਤੇ ਨਿਰਭਰ ਹੈ ਅਤੇ ਜੇ ਤੁਸੀਂ ਵਾਪਸ ਪਿੰਡ ਗਏ ਤਾਂ ਉੱਥੇ ਕੰਮ ਮਿਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਜੱਜ ਨੇ ਮੰਨਿਆ ਹੈ ਕਿ ਦੋਸ਼ ਦੀ ਗੰਭੀਰਤਾ ਘੱਟ ਹੈ ਤੇ ਸਜ਼ਾ ਦੇ ਨਤੀਜੇ ਬਹੁਤ ਗੰਭੀਰ ਹੋ ਸਕਦੇ ਹਨ। ਅਦਾਲਤ ਨੇ ਸਿੰਘ ਨੂੰ ਬਿਨਾਂ ਦੋਸ਼ ਸਾਬਤ ਹੋਏ ਰਿਹਾਅ ਕਰ ਦਿੱਤਾ ਹੈ, ਪਰ ਉਹਨਾਂ ਨੇ ਪੀੜਤ ਨੂੰ ਇੱਕ ਹਜ਼ਾਰ ਡਾਲਰ ਭਾਵਨਾਤਮਕ ਤੌਰ ਤੇ ਜੁਰਮਾਨਾ ਦੇਣ ਲਈ ਕਿਹਾ ਹੈ। ਸਿੰਘ ਦਾ ਦੋਸਤ, ਜੋ ਹਮਲੇ ਦੇ ਵਿੱਚ ਸ਼ਾਮਲ ਸੀ, ਅੱਜ